ਬਹੁਤ ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ ਇੱਕ ਵਾਰੀ ਫੇਰ ਸਾਡੇ ਨਾਲ ਲੈਂਡਮਾਰਕ ਗਲੋਬਲ ਲਰਨਿੰਗ ਲਿਮਟਿਡ ਤੋਂ ਐਕਸਪਰਟ ਮੌਜੂਦ ਨੇ ਸੋ ਲੈਂਡਮਾਰਕ ਇਮੀਗ੍ਰੇਸ਼ਨਸ ਬਣ ਗਈ ਹੈ ਲੈਂਡਮਾਰਕ ਗਲੋਬਲ ਲਰਨਿੰਗ ਲਿਮਟਿਡ ਜਸ਼ਮੀਤ ਪਾਟਿਆ ਜੀ ਦੀ ਟੀਮ ਦੇ ਮੈਂਬਰ ਸਾਡੇ ਨਾਲ ਮੌਜੂਦ ਨੇ ਸੋ ਅੱਜ ਦੇ ਐਕਸਪਰਟ ਦਾ ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਔਰ ਇਹਦੇ ਨਾਲ ਨਾਲ ਅੱਜ ਟੌਪਿਕ ਬੜਾ ਮਹੱਤਵਪੂਰਨ ਹੈ ਯੂਕੇ ਦੇ ਲਈ ਸੈਪਟੈਂਬਰ ਇਨਟੇਕ ਦੀਆਂ ਸੀਟਾਂ ਹਜੇ ਵੀ ਉਪਲਬਧ ਨਹੀਂ ਉਤਮam ਵਿਦਿਆਰਥੀ ਪਾਵੇਂ ਉਹ ਐਮਆਈਆ ਐਮਓਆਈ ਬੇਸਿਸ ਦੇ ਉੱਤੇ ਐਡਮਿਸ਼ਨ ਲੈਣ ਪਾਵੇਂ ਵਿਦਆਊਟ ਐਮਓਆਈ ਔਰ ਵਿਦ ਆਰਟਸ ਔਰ ਵਿਦਆਊਟ ਆਰਟਸ ਵੀ ਸੀਟਸ ਅਵੇਲੇਬਲ ਨੇ ਔਰ ਸ਼ੌਰਭ ਜੀ ਸਾਡੇ ਨਾਲ ਨੇ ਪੂਰੀ ਕਲੈਰਿਟੀ ਇਹਦੇ ਉੱਪਰ ਦੇਣਗੇ ਸੋ ਮੈਂ ਚਾਹੂੰਗਾ ਕਿ ਏ ਟੂ ਜ਼ेड ਇਨਫੋਰਮੇਸ਼ਨ ਸਾਂਝੀ ਕਰ ਸੋ ਖੁਸ਼ ਹੋ ਜਾਓ ਜਿਹਨੇ ਵੀ ਵੀਜ਼ਾ ਵੀਡੀਓ ਦੇਖ ਰਹੇ ਨੇ ਅੱਜ ਵੀ ਐਮਓਆਈ ਬੇਸਿਸ ਤੇ ਤੁਸੀਂ ਵੀਜ਼ਾ ਫਾਈਲ ਕਰ ਸਕਦੇ ਹੋ ਵਿਦਆਊਟ ਐਮਓਆਈ ਵੀ ਕਰ ਸਕਦੇ ਹੋ ਦੂਜੀ ਗੱਲ ਜਿਹੜਿਆਂ ਬੱਚਿਆਂ ਕੋਲੇ ਆਇਲਸ ਹੈਗਾ ਉਹ ਵੀ ਕਰ ਸਕਦੇ ਨੇ ਸੀਟਸ ਦੋਨਾਂ ਦੇ ਵਿੱਚ ਅਵੇਲੇਬਲ ਨੇ ਸਪਟੈਂਬਰ ਇਨਟੈਕ ਦੇ ਵਿੱਚ ਹਰ ਪ੍ਰੋਗਰਾਮ ਦੇ ਵਿੱਚ ਸੀਟ ਅਵੇਲੇਬਲ ਹੈਗੀ ਆ ਯੈਸ ਤੁਸੀਂ ਸਹੀ ਸੁਣ ਰਹੇ ਹੋ ਜੇ ਤੁਸੀਂ ਯੂਕੇ ਜਾਣਾ ਚਾਹੁੰਦੇ ਹੋ ਔਰ ਤੁਸੀਂ ਸਪਟੈਂਬਰ ਇਨਟੈਕ ਦੇ ਵਿੱਚ ਆਪਣਾ ਵੀਜ਼ਾ ਲਾਉਣਾ ਚਾਹੁੰਦੇ ਹੋ ਅੱਜ ਵੀ ਬਹੁਤ ਸਾਰੀਆਂ ਯੂਨੀਵਰਸਿਟੀਆਂ ਇਦਾਂ ਦੀਆਂ ਨੇ ਜਿਹੜੀਆਂ ਕਿ ਸਪਟੈਂਬਰ 2025 ਇਨਟੈਕ ਦੇ ਵਿੱਚ ਓਪਨ ਨੇ ਤੇ ਤੁਸੀਂ ਆਪਣੇ ਪ੍ਰੋਗਰਾਮ ਦੇ ਨਾਲ ਅਪਲਾਈ ਕਰ ਸਕਦੇ ਹੋ ਕਰਨਾ ਕਿ ਇਹ ਸਾਡੀ ਐਕਸਪਰਟ ਟੀਮ ਨੂੰ ਕਾਲ ਕਰੋ ਤੇ ਅਸੀਂ ਤੁਹਾਡੇ ਨਾਲ ਸਟ੍ਰੇਟ ਅਵੇ ਗੱਲ ਕਰਾਂਗੇ ਦੂਜੀ ਗੱਲ ਇਸ ਤੋਂ ਇਲਾਵਾ ਜਦੋਂ ਨੈਦਸੇ ਕੀ ਬੱਚੇ ਦਾ ਇੱਕ ਆਫਰ ਲੈਟਰ ਅਪਲਾਈ ਹੋ ਗਿਆ ਸਪਟੈਂਬਰ ਇਨਟੈਕ ਦੇ ਲਈ ਤਾਂ ਬੱਚਾ ਡਰ ਜਾਂਦਾ ਹੈ ਕਿ ਸਰ ਇੰਟਰਵਿਊ ਆਏਗਾ ਬਹੁਤ سارے ਏਜੰਸੀਆਂ ਨੇ ਅਸੀਂ ਸੁਣਦੇ ਹਾਂ ਬਹੁਤ سارے ਬੱਚੇ ਸਾਡੇ ਕੋਲੇ ਆਫਿਸ ਦੇ ਵਿੱਚ ਪਹੁੰਚਦੇ ਜਿੱਥੇ ਕਿਹਾ ਜਾਂਦਾ ਹੈ ਕਿ ਸਰ ਮੇਰਾ ਇੰਟਰਵਿਊ ਫੇਲ ਹੋ ਗਿਆ ਮੇਰੀ ਤਿਆਰੀ ਨਹੀਂ ਹੋਈ ਜਾਂ ਮੈਂ ਗੱਲ ਨਹੀਂ ਕਰ ਪਾਇਆ ਦੇਖੋ ਇੱਕ ਸਟੇਜ ਨੂੰ ਤੁਸੀਂ ਸਮਝੋ ਇੰਟਰਵਿਊ ਉਹ ਨਹੀਂ ਹੈਗਾ ਉਹਨੂੰ ਨਾਮ ਦਿੱਤਾ ਜੇ ਕ੍ਰੈਡੀਬਿਲਿਟੀ ਇੰਟਰਵਿਊ ਬਟ ਯੂਨੀਵਰਸਿਟੀ ਦੇ ਵਿੱਚ ਉੱਥੇ ਕਰਨਾ ਕੀ ਹੈ ਯੂਨੀਵਰਸਿਟੀ ਨੇ ਸਿਰਫ ਤੁਹਾਡੇ ਨਾਲ ਗੱਲ ਕਰਨੀ ਹੈ ਤੁਹਾਡੇ ਬਾਰੇ ਜਾਣਨਾ ਹੈ ਤੁਹਾਡੇ ਬਾਰੇ ਪ੍ਰੋਗਰਾਮ ਬਾਰੇ ਜਾਣਨਾ ਹੈ ਤੁਹਾਡੇ ਫੰਡਸ ਬਾਰੇ ਜਾਣਨਾ ਹੈ ਔਰ ਇਹ ਸਭ ਸਿੰਪਲ ਸਵਾਲ ਨੇ ਸਾਡੀ ਟੀਮ ਕਿਸੇ ਵੀ ਬੱਚੇ ਦੀ ਆਫਰ ਲੈਟਰ ਜਦੋਂ ਅਪਲਾਈ ਹੁੰਦੀ ਹੈ ਆਫਰ ਅਪਲਾਈ ਹੋਣ ਤੋਂ ਬਾਅਦ ਤੇ ਆਫਰ ਆਣ ਤੱਕ ਬੱਚੇ ਦੀ ਤਿਆਰੀ ਕੀਤੀ ਜਾਂਦੀ ਹੈ ਮੌਕ ਇੰਟਰਵਿਊਸ ਕਰਾਏ ਜਾਂਦੇ ਨੇ ਇਨਫੈਕਟ ਯੂਨੀਵਰਸਿਟੀ ਵੀ ਜਦੋਂ ਬੱਚੇ ਨਾਲ ਗੱਲ ਕਰਦੀ ਹੈ ਤਾਂ ਸਾਡਾ ਜਿਹੜਾ ਅੱਜ ਦੀ ਡੇਟ ਦਾ ਵੀਜ਼ਾ ਸਕਸੈਸ ਰੇਸ਼ਿਓ ਹੈ ਉਹ 90% ਪਲੱਸ ਜਾ ਰਿਹਾ ਕੋਈ ਵੀ ਬੱਚਾ ਇਹ ਵੀਡੀਓ ਦੇਖ ਰਿਹਾ ਤੁਹਾਨੂੰ ਲੱਗਦਾ ਵੀ ਅਸੀਂ ਤਿਆਰੀ ਨਹੀਂ ਕਰਾਂਦੇ ਤੁਸੀਂ ਸਾਡੀ ਐਕਸਪਰਟ ਟੀਮ ਕੋਲੇ ਆਓ ਆਫਿਸ ਵਿਜ਼ਿਟ ਕਰੋ ਅਸੀਂ ਤੁਹਾਨੂੰ ਸਾਰੀ ਇਨਫੋਰਮੇਸ਼ਨ ਦਵਾਂਗੇ ਸਟੈਪ ਬਾਈ ਸਟੈਪ ਕਿ ਤੁਸੀਂ ਇੰਟਰਵਿਊ ਦੀ ਤਿਆਰੀ ਕਿਵੇਂ ਆ ਫਰਕ ਸਿਰਫ ਇਹਨਾਂ ਕਿ ਇੰਟਰਵਿਊ ਇੰਗਲਿਸ਼ ਹੁੰਦਾ ਹੈ ਯੂਨੀਵਰਸਿਟੀ ਤੁਹਾਡੇ ਨਾਲ ਸਿਰਫ ਗੱਲ ਕਰਨਾ ਚਾਹੁੰਦੀ ਹੈ ਜਿਵੇਂ ਕਿ ਮੈਂ ਪਹਿਲਾਂ ਕਿਹਾ ਉਹ ਤੁਹਾਡੇ ਬਾਰੇ ਜਾਨਣਾ ਚਾਹੁੰਦੀ ਹੈ ਕਿ ਤੁਹਾਨੂੰ ਆਪਣੇ ਪ੍ਰੋਗਰਾਮ ਨੂੰ ਲੈ ਕੇ ਆਪਣੀ ਯੂਨੀਵਰਸਿਟੀ ਨੂੰ ਲੈ ਕੇ ਤੇ ਯੂਨੀਵਰਸਿਟੀ ਦੇ ਕਰਿਕੂਲਮ ਨੂੰ ਲੈ ਕੇ ਨੌਲੇਜ ਹੈਗੀ ਹੈ ਜਾਂ ਨਹੀਂ ਹੈਗੀ ਇਸ ਤੋਂ ਇਲਾਵਾ ਯੂਨੀਵਰਸਿਟੀ ਹੋ ਤੁਹਾਨੂੰ ਕੋਈ ਵੀ ਐਕਸਟਰਾ ਆਊਟ ਆਫ ਦਾ ਸਿਲੇਬਸ ਸਵਾਲ ਕਦੇ ਵੀ ਨਹੀਂ ਪੁੱਛਦੀ ਇਸ ਕਰਕੇ ਮੈਂ ਤੁਹਾਨੂੰ ਇਹ ਕਹਿਣਾ ਵੀ ਡਰਨ ਵਾਲੀ ਕੋਈ ਗੱਲ ਨਹੀਂ ਹੈਗੀ ਓਬਵੀਅਸਲੀ ਯੂਨੀਵਰਸਿਟੀ ਹੈਗੀ ਆ ਤੁਸੀਂ ਆਫਰ ਲੈਟਰ ਅਪਲਾਈ ਕਰਨੇ ਤਾਂ ਤੁਹਾਡੇ ਨਾਲ ਗੱਲ ਜ਼ਰੂਰ ਕਰਨਾ ਚਾਹੇਗੀ ਔਰ ਇਹ ਨੋਰਮਲ ਕਨਵਰਸੇਸ਼ਨ ਹੁੰਦੀ ਹੈ ਜਿਦੇ ਵਿੱਚ ਉਹ ਸਿਰਫ 10-15 ਮਿੰਟ ਤੁਹਾਡੇ ਨਾਲ ਗੱਲ ਕਰਨਾ ਚਾਹੁੰਦੇ ਨੇ ਉਹਦੇ ਉਸ ਦੌਰਾਨ ਜ਼ਰੂਰੀ ਨਹੀਂ ਹੈ ਕਿ ਸਿਰਫ ਯੂਨੀਵਰਸਿਟੀ ਹੀ ਤੁਹਾਨੂੰ ਸਵਾਲ ਕਰ ਸਕਦੀ ਹੈ ਜੇ ਤੁਹਾਡੇ ਮਨ ਵਿੱਚ ਲੈ ਕੇ ਵੀ ਕੋਈ ਕੁਇਰੀ ਹੈ ਯੂਨੀਵਰਸਿਟੀ ਨੂੰ ਲੈ ਕੇ ਤੁਹਾਡੇ ਪ੍ਰੋਗਰਾਮ ਨੂੰ ਲੈ ਕੇ ਯੂ ਕੈਨ ਆਲਸੋ ਪੁੱਟ ਯੂਅਰ ਕੁਐਸਚਨ ਇਨ ਫਰੰਟ ਆਫ ਥੈਮ ਐਂਡ ਉਹ ਤੁਹਾਨੂੰ ਆਨਸਰ ਕਰ ਸਕਦੇ ਨੇ ਕੋਈ ਵੀ ਬੱਚਾ ਇਹ ਵੀਡੀਓ ਦੇਖ ਰਿਹਾ ਮੈਂ ਇੱਕ ਵਾਰੀ ਫੇਰ ਕਲੀਅਰ ਕਰਦਾ ਇੰਟਰਵਿਊ ਬਹੁਤ ਹਵਾ ਬਣਿਆ ਹੋਇਆ ਐ ਇਤਾਂ ਦਾ ਕੁਝ ਨਹੀਂ ਐ ਇੰਟਰਵਿਊ ਬਹੁਤ ਆਸਾਨ ਹੁੰਦਾ ਹੈ ਤੁਸੀਂ ਸਾਡੀ ਐਕਸਪਰਟ ਟੀਮ ਨਾਲ ਮਿਲੋ ਅਸੀਂ ਹੈਲਪ ਕਰਾਂਗੇ ਤੁਹਾਡਾ ਇੰਟਰਵਿਊ ਕ੍ਰੈਕ ਕਰਨ ਦੇ ਵਿੱਚ ਦੂਜੀ ਗੱਲ ਸੈਪਟੈਂਬਰ ਇਨਟੈਕ ਦੇ ਵਿੱਚ ਅੱਜ ਵੀ ਸੀਟਸ अवेलेबल ਹੈਗੀਆਂ ਨੇ ਚਾਹੇ ਉਹ ਯੂਨੀਵਰਸਿਟੀ ਆਫ ਲਾ ਹੈ ਚਾਹੇ ਉਹ ਨਾਰਥ ਹੈਮਪਟਨ ਯੂਨੀਵਰਸਿਟੀ ਹੈ ਚਾਹੇ ਉਹ ਬਕਿੰਗਮਸ਼ਾਇਰ ਯੂਨੀਵਰਸਿਟੀ ਹੈ ਚਾਹੇ ਉਹ ਹਰਟਫੋਰਡਸ਼ਾਇਰ ਹੈ ਚਾਹੇ ਉਹ ਐਬਰਟੇ ਹੈ ਬਹੁਤ ਸਾਰੀਆਂ ਯੂਨੀਵਰਸਿਟੀਆਂ ਨੇ ਜਿਨ੍ਹਾਂ ਦੇ ਵਿੱਚ ਅੱਜ ਦੀ ਡੇਟ ਦੇ ਵਿੱਚ ਸੈਪਟੈਂਬਰ ਇਨਟੈਕ ਦੇ ਵਿੱਚ ਸਾਰੀਆਂ ਨੇ ਸਾਰੀਆਂ ਸੀਟਸ अवेलेबल ਹੈਗੀਆਂ ਨੇ ਵਧੇਰੇ ਜਾਣਕਾਰੀ ਲਈ ਨੀਚੇ ਦਿੱਤੇ ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਹੋ ਯਾ ਫਿਰ ਸਾਡੇ ਆਫਿਸ ਵਿਜ਼ਿਟ ਕਰ ਸਕਦੇ ਹੋ ਜਾਂ ਫਿਰ ਸਾਡੇ ਹੈਲਪਲਾਈਨ ਨੰਬਰ 'ਤੇ ਕਾਲ ਕਰ ਸਕਦੇ ਹੋ 9041390412 ਤੇ ਥੈਂਕ ਯੂ ਸਭ ਬਹੁਤ ਬਹੁਤ ਧੰਨਵਾਦ ਜੀ ਮਹਾਰ ਐਕਸਪਰਟ ਲੈਂਡਮਾਰਕ ਗਲੋਬਲ ਲਰਨਿੰਗ ਲਿਮਟਿਡ ਤੋਂ ਸਾਡੇ ਨਾਲ ਮੌਜੂਦ ਸੀ ਔਰ ਬਹੁਤ ਹੀ ਚੰਗੇ ਤਰੀਕੇ ਨਾਲ ਉਹਨਾਂ ਨੇ ਅੱਜ ਦੇ ਟਾਪਿਕ ਦੇ ਵਿੱਚ ਵਿਦਿਆਰਥੀਆਂ ਨੂੰ ਇਨਫੋਰਮੇਸ਼ਨ ਦਿੱਤੀ ਹੈ ਕੋਈ ਵੀ ਕਨਫਿਊਜ਼ਨ ਹੈ ਵਿਦਿਆਰਥੀਆਂ ਨੂੰ ਤੇ ਤੁਸੀਂ 9041390412 ਦੇ ਉੱਤੇ ਟੈਲੀਫੋਨ ਕਰੋ ਆਨਲਾਈਨ ਤੁਸੀਂ ਵੈਬਸਾਈਟ ਦੇ ਜ਼ਰੀਏ ਈਮੇਲ ਕਰੋ ਆਨਲਾਈਨ ਅਪਾਇੰਟਮੈਂਟ ਬਣਾਓ ਟੈਲੀਫੋਨ ਕਰੋ पर्सनली ਨੇੜੇ ਦੀ ਬ੍ਰਾਂਚ 'ਚ ਵਿਜ਼ਿਟ ਕਰੋ ਆਪਣਾ ਹਰ ਸ਼ੱਕ ਦੂਰ ਕਰੋ ਪੂਰੀ ਤਸੱਲੀ ਕਰੋ ਜਦੋਂ ਪੂਰੀ ਕਲੈਰਿਟੀ ਹੋ ਜਾਏ ਉਸ ਤੋਂ ਬਾਅਦ ਆਪਣੀ ਜ਼ਿੰਦਗੀ ਦਾ ਫੈਸਲਾ ਕਰੋ ਥੈਂਕ ਯੂ ਸੋ ਮਚ